ਅਗਲੇ ਦਿਨ ਰਾਹੁਲ ਦੇ ਫੁੱਲ ਚੁਗ ਲਏ ਗਏ। ਜਦ ਸਾਬਰੀ ਉਹਨਾਂ ਫੁੱਲਾਂ ਨੂੰ ਜਲ ਪ੍ਰਵਾਹ ਕਰਨ ਲੱਗੀ ਤਾਂ ਰੱਬ ਪ੍ਰਤੀ ਉਹਦਾ ਗੁੱਸਾ ਫਿਰ ਫੁੱਟ ਪਿਆ। ਪਤਾ ਨਹੀਂ ਉਹ ਰੱਬ ਨੂੰ ਕਿੰਨਾ ਬੁਰਾ ਭਲਾ ਬੋਲਦੀ ਰਹਿੰਦੀ ਅਗਰ ਕੋਈ ਭਿਕਸ਼ੂ ਆ ਕੇ ਉਹਦੇ ਸਿਰ ਤੇ ਹੱਥ ਨਾ ਧਰਦਾ। बेटा, भगवान को कभी कोसा नहीं करते। हम इतने समझदार नहीं हुए कि उसको समझ सके। वो जो भी करता हमारी भलाई के लिए करता है। लेकिन बाबा, मेरे बेटे ने क्या बिगाड़ा था आपके भगवान का? वो बेचारा तो चल भी नहीं सकता था। देखो बेटी, आपने बोला वो चल भी नहीं सकता था। जब बड़ा हो जाता कितनी तकलीफ होती, जब उसे कंधे पे उठाकर घूमती, कितना रोती तू जब शादी के लिए हर लड़की उसे अंगहीन कहकर ठुकरा देती। इसीलिए भगवान जो भी करता है अच्छा करता है, बस उसका नतीजा आने वाले वक्त में पता चलता है। बेटी अकेली आई थी, अकेली जाओगी, बाकी सब मोह माया है। मोए के साथ मुआ नहीं जाता, रोते के साथ रोआ नहीं जाता। ਬਸ ਉਸ ਦਿਨ ਸਾਬਰੀ ਨੇ ਦੁਨੀਆ ਤਿਆਗ ਦਿੱਤੀ ਤੇ ਤੁਰ ਪਈ ਸੰਸਾਰ ਤੋਂ ਨਿਰੰਕਾਰ ਵਾਲੇ ਰਾਹ ਤੇ, ਸਮਾਜ ਤੋਂ ਸਮਾਧੀ ਵੱਲ, ਤਿਆਗ ਤੋਂ ਵਿਰਾਗ ਦੇ ਵੱਲ। ਪਹਿਲਾਂ ਉਹ ਕਲਕੱਤੇ ਤੋਂ ਅਰੁਣਾਚਲ ਪ੍ਰਦੇਸ਼ ਦੇ ਭਿਕਸ਼ੂ ਸ਼ਹਿਰ ਤਵਾਂਗ ਪਹੁੰਚੀ। ਬੜੀ ਕਰੜੀ ਪ੍ਰੀਖਿਆ ਤੋਂ ਬਾਅਦ ਉਹ ਭਿਕਸ਼ੂ ਬਣ ਪਾਈ। ਉਹਦੇ ਸਿਰ ਦੇ ਲੰਬੇ ਲੰਬੇ ਵਾਲਾਂ ਤੇ ਉਸਤਰਾ ਲਾ ਦਿੱਤਾ ਗਿਆ ਤੇ ਪਵਾ ਦਿੱਤਾ ਗਿਆ ਭਗਵਾ ਚੋਲਾ। ਬਸ ਇਹ ਸੀ ਅਰਮਾਨ ਸਾਰੀ ਕਹਾਣੀ। ਰਾਹੁਲ ਤਾਂ ਉਸ ਰੱਬ ਦੀ ਅਮਾਨਤ ਸੀ ਜੋ ਉਸਨੇ ਸੰਭਾਲਣ ਨੂੰ ਦਿੱਤੀ ਸੀ ਤੇ ਫਿਰ ਇੱਕ ਦਿਨ ਵਾਪਸ ਲੈ ਗਿਆ। ਹੁਣ ਤੂੰ ਮੇਰੇ ਕਿਸੇ ਬੇਟੇ ਦਾ ਮੂੰਹ ਨਹੀਂ ਵੇਖ ਸਕਦਾ, ਕਿਉਂਕਿ ਹੁਣ ਦੁਨੀਆ ਤੇ ਹੈ ਹੀ ਨਹੀਂ। ਸਾਬਰੀ ਦੀ ਕਹਾਣੀ ਸੁਣ ਕੇ ਅਰਮਾਨ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਆਏ। ਉਹ ਬੋਲਿਆ, ਪਲੀਜ਼ ਸਾਬਰੀ, ਘਰ ਚੱਲ ਮੇਰੇ ਨਾਲ, ਮੈਂ ਤੈਨੂੰ ਇੱਥੇ ਨਹੀਂ ਰਹਿਣ ਦੇਣਾ। ਪਲੀਜ਼ ਅਰਮਾਨ, ਜਿੱਦ ਨਾ ਕਰ, ਪਲੀਜ਼ ਜਾ ਹੁਣ ਤੇ ਹਾਂ, ਮੈਨੂੰ ਲੱਭਣ ਦੁਬਾਰਾ ਇੱਥੇ ਨਾ ਆਈਂ। ਅਰਮਾਨ ਤਾਂ ਚਲਾ ਗਿਆ, ਪਰ ਸਾਬਰੀ ਅੱਗੇ ਉਹਦੀ ਜ਼ਿੰਦਗੀ ਦੀ ਰੀਲ ਚਲਾ ਗਿਆ। ਕੌਣ ਸੀ ਰਾਹੁਲ ਦਾ ਬਾਪ? ਉਸ ਹਨੇਰੀ ਰਾਤ ਕੀ ਹੋਇਆ ਸੀ? ਕਿੱਥੇ ਵੇਚਿਆ ਗਿਆ ਸਭ ਕੁਝ? ਯਾਦ ਕਰ ਸਾਬਰੀ ਕੰਬ ਗਈ ਤੇ ਗਵਾਚ ਗਈ ਆਪਣੀ ਬਚਪਨ ਦੀ ਦੁਨੀਆ 'ਚ। ਉਹਦੇ ਚੌਦਾਂ ਕੁ ਸਾਲ ਦੀ ਦੇ ਲੱਕੜ ਦੇ ਕਮਰੇ 'ਚ ਬੈਠੀ ਦੇ ਕੰਨਾਂ 'ਚ ਪਈ ਮਾਂ ਦੀ ਆਵਾਜ਼, ਨੀ ਨੀ ਸਾਬਰੀ, ਨੀ ਸਾਬਰੀ, ਨੀ ਕਿੱਥੇ ਮਰ ਗਈ ਡੁੱਬੜੀਏ। ਆਈ ਮਾਂ ਆਈ। ਸਾਬਰੀ ਕਮਰੇ 'ਚੋਂ ਬਾਹਰ ਆਉਂਦੀ ਹੈ। ਬਾਹਰ ਹਲਕੀ ਹਲਕੀ ਬਰਫ਼ ਡਿੱਗ ਰਹੀ ਹੈ। ਘੜੀ ਪਲ ਬਹਿ ਵੀ ਜਾਣ ਦਿਆ ਕਰ ਮਾਂ, ਹਰ ਵੇਲੇ ਮਗਰ ਪਈ ਹੀ ਰਹਿੰਦੀ ਐ। ਸਾਬਰੀ ਆਹ ਕਰਦੇ, ਸਾਬਰੀ ਉਹ ਕਰਦੇ। ਦੇਖ ਕਿੰਨੀ ਜ਼ਬਾਨ ਚੱਲਦੀ ਐ ਇਹਦੀ, ਬਹੁਤੇ ਜਿੱਡੀ ਹੋ ਗਈ, ਹਲੇ ਵੀ ਗਲੀ ਦੇ ਜਵਾਕਾਂ ਨਾਲ ਖੇਡਦੀ ਰਹਿੰਦੀ ਐ। ਆ ਜਾਣ ਦੇ ਤੇਰੇ ਪਿਓ ਨੂੰ, ਪਟਵਾਉਂਦੀ ਐ ਤੇਰੀ ਗੋਦ। ਵੀਰ ਬਹਾਦਰ ਸਾਬਰੀ ਦਾ ਪਿਓ ਸਾਈਕਲ ਕੰਧ ਨਾਲ ਲਾਉਂਦਾ ਬੋਲਿਆ, ਕੀ ਹੋਇਆ, ਕਿਉਂ ਲੜਨ ਲੱਗੀਆਂ ਦੋਵੇਂ ਮਾਵਾਂ ਧੀਆਂ? ਸਾਬਰੀ ਦੀ ਮਾਂ ਪਾਵਾ ਰੂਪਾ ਬੋਲੀ, ਆਪਦੀ ਲਾਡਲੀ ਨੂੰ ਪੁੱਛੋ।
ਜੋ ਸਾਰਾ ਦਿਨ ਬੱਚਿਆਂ ਨਾਲ ਗਲੀਆਂ 'ਚ ਖੇਡਦੀ ਫਿਰਦੀ ਰਹਿੰਦੀ ਹੈ। ਬੱਚੀ ਹੀ ਤਾਂ ਹੈ ਮੇਰੀ ਧੀ ਸਾਬਰੀ। ਜਾ ਧੀਏ ਖੇਡ ਲੈ ਬਾਹਰ, ਜ਼ਿਆਦਾ ਦੂਰ ਨਾ ਜਾਵੀਂ। ਤੁਹਾਡੀ ਐਨੀ ਖੁੱਲ੍ਹ ਸਾਬਰੀ ਦੀ ਜ਼ਿੰਦਗੀ ਬਰਬਾਦ ਕਰੂਗੀ, ਤੁਸੀਂ ਦੇਖ ਲਿਓ ਇੱਕ ਦਿਨ। ਨਾ ਚਿੰਤਾ ਕਰ ਸਾਬਰੀ ਦੀ ਮਾਂ, ਕੁਝ ਨਹੀਂ ਹੁੰਦਾ। ਆਹ ਚਾਰ ਦਿਨ ਹੁੰਦੇ ਆ ਖੇਡਣ ਦੇ, ਬਾਅਦ ਵਿੱਚ ਜਦੋਂ ਸਹੁਰੇ ਚਲੀ ਗਈ, ਪਤਾ ਨਹੀਂ ਅਗਲੇ ਨੇ ਹੱਸਣ ਵੀ ਦੇਣਾ ਕਿ ਨਹੀਂ। ਪਰ ਕੁਝ ਤਾਂ ਸੋਚ ਭਲਿਆ, ਉੱਤੋਂ ਜ਼ਮਾਨਾ ਕਿਹੜਾ। ਪਾਵਾ ਰੂਪਾ ਚੋਰਾ ਕਰਦੀ ਬੋਲੀ, ਚੱਲ ਛੱਡ ਸਾਬਰੀ ਦੀ ਮਾਂ, ਤੂੰ ਗਰਮ-ਗਰਮ ਚਾਹ ਬਣਾ ਕੇ ਲਿਆ। ਅਚਾਨਕ ਬਾਹਰ ਤੇਜ਼ ਬਰਫ਼ਬਾਰੀ ਸ਼ੁਰੂ ਹੋ ਗਈ ਸੀ। ਸਾਬਰੀ ਹਲੇ ਘਰ ਨਹੀਂ ਸੀ ਆਈ। ਬੀਰ ਬਹਾਦਰ ਟਾਰਚ ਲੈ ਕੇ ਸਾਬਰੀ ਨੂੰ ਲੱਭਣ ਨਿਕਲ ਗਿਆ। ਸਾਬਰੀ, ਓਏ ਸਾਬਰੀ! ਬੀਰ ਬਹਾਦਰ ਮੂੰਹ ਦੇ ਦੋਨੇ ਪਾਸੇ ਹੱਥ ਰੱਖ ਕਿੰਨੀਆਂ ਹੀ ਆਵਾਜ਼ਾਂ ਸਾਬਰੀ ਨੂੰ ਮਾਰਦਾ ਉਤਰਾਈ ਵੱਲ ਤੁਰਿਆ ਜਾ ਰਿਹਾ ਸੀ। ਨਾਲ-ਨਾਲ ਟਾਰਚ ਆਸੇ-ਪਾਸੇ ਘੁਮਾ ਰਿਹਾ ਸੀ ਤਾਂ ਕਿ ਸਾਬਰੀ ਦਾ ਕੁਝ ਪਤਾ ਲੱਗ ਸਕੇ, ਪਰ ਸਾਬਰੀ ਦਾ ਕੋਈ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਦਸੰਬਰ ਦਾ ਮਹੀਨਾ, ਕੜਾਕੇ ਦੀ ਠੰਡ ਹੱਥ ਪੈਰ ਸੁੰਨ ਕਰ ਰਹੀ ਸੀ ਤੇ ਬਰਫ਼ ਨੇ ਸੜਕ ਚਿੱਟੀ ਕਰ ਦਿੱਤੀ ਸੀ। ਇੱਕ ਬਰਫ਼ੀਲਾ ਤੂਫਾਨ ਆਉਣ ਦੀ ਸੰਭਾਵਨਾ ਲੱਗ ਰਹੀ ਸੀ, ਕਿਉਂਕਿ ਸੰਦਾਕਪੂ ਤੇ ਟਾਈਗਰ ਹਿੱਲ ਤੇ ਬਰਫ਼ਬਾਰੀ ਦੇ ਨਾਲ ਸ਼ੀਤ ਲਹਿਰ ਚੱਲਣੀ ਸ਼ੁਰੂ ਹੋ ਗਈ ਸੀ। ਬੀਰ ਬਹਾਦਰ ਸਾਬਰੀ ਨੂੰ ਆਵਾਜ਼ਾਂ ਮਾਰਦਾ ਤੁਰਿਆ ਜਾ ਰਿਹਾ ਹੈ। ਹਨੇਰਾ ਹੋ ਚੁੱਕਾ, ਬਾਜ਼ਾਰ ਬਿਲਕੁਲ ਬੰਦ ਹੋ ਚੁੱਕਾ, ਸਾਰੇ ਪਾਸੇ ਸੰਨਾਟਾ, ਇੱਕ ਲੰਬੀ ਚੁੱਪ। ਘਬਰਾਇਆ ਹੋਇਆ ਬੀਰ ਬਹਾਦਰ ਕਾਹਲੀ ਕਾਹਲੀ ਤੁਰ ਰਿਹਾ ਏ ਤੇ ਨਾਲ ਨਾਲ ਖੁਦ ਹੀ ਬੋਲ ਰਿਹਾ, ਸਹੀ ਕਹਿੰਦੀ ਐ ਸਾਬਰੀ ਦੀ ਮਾਂ ਕਿ ਕੁੜੀ ਜਵਾਨ ਐ, ਇਹਨੂੰ ਕੁੜੀ ਬਣ ਕੇ ਰਹਿਣ ਦਿਓ, ਪਰ ਪਾਗਲ ਤਾਂ ਮੈਂ ਜੋ ਕਹਿ ਦਿੰਨਾ, ਜਾ ਖੇਡ ਲੈ ਜਾ ਕੇ, ਉਹ ਕਰ ਜੋ ਤੇਰਾ ਜੀਅ ਕਰਦਾ। ਨਾਲੇ ਮੈਂ ਜਾਂਦੀ ਨੂੰ ਕਹਿ ਕੇ ਤੋਰਿਆ ਸੀ ਕਿ ਸਾਬਰੀ ਜ਼ਿਆਦਾ ਦੂਰ ਨਾ ਜਾਵੀਂ, ਪਰ ਇਹ ਕੁੜੀ ਕਦੇ ਕਿਸੇ ਦੀ ਸੁਣੇ ਤਾਂ ਨਾ। ਅਚਾਨਕ ਜਦੋਂ ਉਹ ਇੱਕ ਗਲੀ ਅੱਗੋਂ ਲੰਘਣ ਲੱਗਾ ਤਾਂ ਉਹਦੇ ਕੰਨੀਂ ਸਾਬਰੀ ਦੀ ਆਵਾਜ਼ ਪਈ, ਪਾਪਾ ਮੈਂ ਇੱਥੇ ਆਂ, ਪਲੀਜ਼ ਮੈਨੂੰ ਬਚਾਓ। ਬੀਰ ਬਹਾਦਰ ਦੇਖਦਾ ਸਾਬਰੀ ਕਿਸੇ ਰੇਹੜੀ ਦੇ ਮਗਰ ਕਿਸੇ ਦੁਕਾਨ ਦੇ ਥੜ੍ਹੇ ਤੇ ਸ਼ਟਰ ਨਾਲ ਲੱਗ ਕੇ ਬੈਠੀ ਹੈ, ਇੱਕਦਮ ਡਰੀ ਹੋਈ ਤੇ ਠੰਡ ਨਾਲ ਕੰਬ ਰਹੀ ਹੈ। ਬੀਰ ਬਹਾਦਰ ਭੱਜ ਕੇ ਸਾਬਰੀ ਕੋਲ ਗਿਆ। ਡਰੀ ਹੋਈ ਸਾਬਰੀ ਪਿਓ ਦੇ ਗਲ ਨੂੰ ਚਿੰਬੜ ਗਈ। ਪਿਓ ਧੀਆਂ ਲਈ ਹੁੰਦੇ ਵੀ ਰੱਬ ਹੈ। ਕੀ ਹੋਇਆ ਮੇਰੀ ਧੀ ਨੂੰ? ਬੀਰ ਬਹਾਦਰ ਸਾਬਰੀ ਦੇ ਸਿਰ ਤੇ ਹੱਥ ਫੇਰਦਾ ਬੋਲਿਆ। ਪਾਪਾ, ਉਹ। ਸਾਬਰੀ ਨੇ ਸੜਕ ਤੇ ਉਂਗਲ ਵੱਲ ਇਸ਼ਾਰਾ ਕੀਤਾ। ਦੇਖ ਕੇ ਬੀਰ ਬਹਾਦਰ ਦਾ ਹਾਸਾ ਨਿਕਲ ਗਿਆ। ਸੜਕ ਤੇ ਛੋਟਾ ਜਿਹਾ ਕੁੱਤਾ ਤੇ ਕਤੂਰਾ ਬੈਠਾ ਸੀ। ਸਾਬਰੀ ਉਹਦੇ ਤੋਂ ਡਰਦੀ ਥੜ੍ਹੇ ਤੇ ਚੜ੍ਹ ਕੇ ਬੈਠੀ ਸੀ। ਜਾ ਨੀ ਸਾਬਰੀ, ਡਰਾ ਦਿੱਤਾ ਈ ਮੈਨੂੰ ਵੀ। ਐਡੀ ਵੱਡੀ ਹੋ ਗਈ ਤੇ ਹਾਲੇ ਵੀ ਕਤੂਰਿਆਂ ਤੋਂ ਡਰਦੀ ਆ। ਤੂੰ ਸਾਰੀ ਉਮਰ ਡਰਦੀ ਹੀ ਰਹਿਣਾ। ਪਰ ਪਿਓ ਕੀ ਜਾਣਦਾ ਸੀ ਕਿ ਹਲੇ ਤਾਂ ਵਿਓ ਮਾਤਾ ਨੇ ਸਾਬਰੀ ਦਾ ਮੱਥਾ ਵਹਿਸ਼ੀ ਬਘਿਆੜਾਂ ਨਾਲ ਲਵਾਉਣਾ ਸੀ। ਕਤੂਰਿਆਂ ਤੋਂ ਡਰਨ ਵਾਲੀ ਸਾਬਰੀ ਨੇ ਕਾਲੀਆਂ ਰਾਤਾਂ ਨੂੰ ਟਕਰਾਉਣਾ ਸੀ ਦਰਿੰਦਿਆਂ ਨਾਲ।
ਦੋਵੇਂ ਪਿਓ ਧੀ ਘਰ ਪਹੁੰਚ ਗਏ। ਤੈਨੂੰ ਕਿੰਨੀ ਵਾਰ ਕਿਹਾ ਸਾਬਰੀ ਦੀ ਮਾਂ ਕਿ ਇਹਨੂੰ ਠੰਡ 'ਚ ਬਾਹਰ ਨਾ ਨਿਕਲਣ ਦਿਆ ਕਰ, ਤੂੰ ਕੁੜੀ ਨੂੰ ਠੰਡ ਲਵਾਉਣੀ ਹੈ। ਸਾਬਰੀ ਦੀ ਮਾਂ ਚਾਹ ਦੇ ਬਾਗਾਂ 'ਚ ਕੰਮ ਕਰਦੀ ਸੀ। ਸਾਬਰੀ ਵੀ ਸਕੂਲੋਂ ਆ ਕੇ ਚਾਹ ਦੇ ਬਾਗਾਂ 'ਚ ਜਾ ਕੇ ਤਿਤਲੀਆਂ ਫੜਦੀ ਰਹਿੰਦੀ। ਹੌਲੀ-ਹੌਲੀ ਉਹ ਜਵਾਨ ਤਾਂ ਹੁੰਦੀ ਗਈ, ਪਰ ਰਹੀ ਵਿਚਾਰੀ ਭੋਲੀ ਦੀ ਭੋਲੀ, ਹਰ ਇੱਕ ਦੀਆਂ ਗੱਲਾਂ 'ਚ ਆਉਣ ਵਾਲੀ। ਪਰ ਦੁਨੀਆ ਭੋਲੇ ਬੰਦੇ ਦੀ ਨਹੀਂ ਹੈ, ਜੇ ਇੱਥੇ ਰਹਿਣਾ ਤਾਂ ਚਲਾਕੀਆਂ ਤਾਂ ਸਿੱਖਣੀਆਂ ਪੈਂਦੀਆਂ, ਪਰ ਉਹ ਸਾਬਰੀ ਸਾਰੀ ਉਮਰ ਨਾ ਸਿੱਖ ਸਕੀ। ਏਦਾਂ ਹੀ ਜਵਾਨੀ ਦਾ ਜਿਸਮ ਤੇ ਬਚਪਨ ਦਾ ਦਿਮਾਗ ਲੈ ਕੇ ਸਾਬਰੀ ਕਾਲਜ ਤੱਕ ਪਹੁੰਚ ਗਈ। ਪੜ੍ਹਾਈ ਵਿੱਚ ਪੂਰਾ ਧਿਆਨ ਰੱਖਦੀ, ਬਸ ਦਿਮਾਗ 'ਚ ਉਹਦੇ ਇੱਕੋ ਸੁਪਨਾ ਸੀ ਫੈਸ਼ਨ ਡਿਜ਼ਾਈਨਰ ਬਣਨ ਦਾ। ਕਾਲਜ ਦੇ ਕਿੰਨੇ ਹੀ ਮੁੰਡੇ ਸੀ ਜੋ ਸਾਬਰੀ ਪਿੱਛੇ ਰੋਜ਼ ਲੜਦੇ ਸੀ, ਪਰ ਉਹਨੂੰ ਕਿਸੇ ਨਾਲ ਕੋਈ ਵਾਸਤਾ ਨਹੀਂ ਸੀ। ਉਹਦੀ ਅਗਰ ਕਾਲਜ 'ਚ ਕਿਸੇ ਨਾਲ ਦੋਸਤੀ ਹੋਈ ਤਾਂ ਉਹ ਸੀ ਅਰਮਾਨ। ਅਰਮਾਨ ਨਾਲ ਰਹਿਣ ਕਰਕੇ ਕੁਝ ਹੱਦ ਤੱਕ ਸਾਬਰੀ ਸਮਝਦਾਰ ਹੋ ਗਈ ਸੀ, ਪਰ ਐਨੀ ਨਹੀਂ ਜਿੰਨਾ ਤੇਜ਼ ਇਹ ਜ਼ਮਾਨਾ। ਅਸਲ 'ਚ ਅਰਮਾਨ ਸਾਬਰੀ ਨੂੰ ਪਿਆਰ ਕਰਦਾ ਸੀ, ਪਰ ਸਾਬਰੀ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਸੀ ਪੈਂਦਾ। ਜਦ ਕਦੇ ਅਰਮਾਨ ਪਿਆਰ ਦੀ ਗੱਲ ਛੇੜਦਾ ਤਾਂ ਸਾਬਰੀ ਉਸ ਅੱਗੇ ਆਪਣਾ ਮਾਡਲਿੰਗ ਦਾ ਸੁਪਨਾ ਰੱਖ ਦਿੰਦੀ। ਵਕਤ ਗੁਜ਼ਰਦਾ ਗਿਆ। ਕਾਲਜ ਦੀ ਪੜ੍ਹਾਈ ਪੂਰੀ ਹੁੰਦਿਆਂ ਤੱਕ ਸਾਬਰੀ ਅਰਮਾਨ ਨਾਲ ਕਾਫੀ ਘੁਲ ਮਿਲ ਗਈ ਸੀ। ਉਂਝ ਵੀ ਅਰਮਾਨ ਤੇ ਸਾਬਰੀ ਦੇ ਪਰਿਵਾਰ 'ਚ ਕਾਫੀ ਆਉਣ ਜਾਣ ਸੀ ਇੱਕ ਦੂਜੇ ਦੇ ਘਰ। ਹੁਣ ਸਾਬਰੀ ਦੀ ਅਗਲੀ ਇੱਛਾ ਵਿਦੇਸ਼ ਜਾ ਕੇ ਮਾਡਲਿੰਗ ਦੀ ਪੜ੍ਹਾਈ ਕਰਨ ਦੀ ਸੀ, ਜਿਸ ਲਈ ਮੇਨ ਸੀ ਫਰਾਂਸ ਦੀ ਰਾਜਧਾਨੀ ਪੈਰਿਸ ਵਿੱਚ ਇਫਾ Paris International Fashion Academy. Veer Bahadur ਇਸ ਵਿੱਚ ਰਾਜ਼ੀ ਨਹੀਂ ਸੀ। ਉਹ ਨਹੀਂ ਸੀ ਚਾਹੁੰਦਾ ਕਿ ਸਾਬਰੀ ਉਹਨਾਂ ਤੋਂ ਦੂਰ ਜਾਵੇ ਤੇ ਨਾਲੇ ਉਹ ਮਾਡਲਿੰਗ ਵਾਲੇ ਕੰਮ ਦੇ ਤਾਂ ਬਿਲਕੁਲ ਖਿਲਾਫ ਸੀ। ਪਰ ਕਿਸਮਤ ਨਾਂ ਦੀ ਵੀ ਕੋਈ ਚੀਜ਼ ਹੁੰਦੀ ਹੈ ਜੋ ਜਨਮ ਤੋਂ ਪਹਿਲਾਂ ਲਿਖ ਦਿੰਦੀ ਹੈ। ਬਿਓ ਮਾਤਾ ਪੁੱਠੇ ਹੱਥ ਨਾਲ ਸਾਡੇ ਮੱਥੇ ਤੇ ਚਾਰ ਲਕੀਰਾਂ ਅੰਦਰ। ਨਾਲੇ ਜਿਹੜਾ ਤੂਫਾਨ ਆਉਣ ਵਾਲੇ ਵਕਤ ਦੀ ਬੁੱਕਲ 'ਚ ਬੈਠਾ ਸਾਬਰੀ ਨੂੰ ਉਡੀਕ ਰਿਹਾ ਸੀ, ਉਹਨੇ ਵੀ ਤਾਂ ਆਖਰ ਟਕਰਾਉਣਾ ਹੀ ਸੀ ਸਾਬਰੀ ਨਾਲ। ਸਾਬਰੀ ਇੱਕੋ ਜਿੱਦ ਤੇ ਅੜੀ ਹੋਈ ਸੀ। ਉਹਦੀ ਜਿੱਦ ਸੀ ਪੈਰਿਸ ਜਾ ਕੇ ਮਾਡਲਿੰਗ ਸਿੱਖਣ ਦੀ। ਹੁਣ ਉਹਨੇ ਰੋਟੀ ਵੀ ਖਾਣੀ ਛੱਡ ਦਿੱਤੀ। ਜਦੋਂ ਸਾਬਰੀ ਦੀ ਮਾਂ ਸ਼ਾਮ ਨੂੰ ਵੀਰ ਬਹਾਦਰ ਨੂੰ ਰੋਟੀ ਫੜਾਉਣ ਲੱਗੀ, ਉਹ ਬੋਲਿਆ, ਤੈਨੂੰ ਕਿੰਨੀ ਵਾਰ ਕਿਹਾ ਸਾਬਰੀ ਦੀ ਮਾਂ, ਜਿੰਨਾ ਚਿਰ ਮੇਰੀ ਧੀ ਸਾਬਰੀ ਰੋਟੀ ਨਹੀਂ ਖਾਂਦੀ, ਮੈਨੂੰ ਰੋਟੀ ਨਾ ਦਿਆ ਕਰ। ਮੇਰੀ ਲਾਡਲੀ ਤਾਂ ਰੋਟੀ ਛੱਡੀ ਬੈਠੀ ਐ, ਜਿੱਦੀ ਐ, ਕਹਿੰਦੀ ਮੈਂ ਨਹੀਂ ਖਾਣੀ ਓਨਾ ਚਿਰ ਰੋਟੀ ਜਿੰਨਾ ਚਿਰ ਮੈਨੂੰ ਤੁਸੀਂ ਮੇਰਾ ਸੁਪਨਾ ਪੂਰਾ ਕਰਨ ਨੂੰ ਨਹੀਂ ਭੇਜਦੇ। ਹੁਣ ਉਸ ਅੱਗੇ ਝੁਕਣ ਤੋਂ ਇਲਾਵਾ ਕੋਈ ਰਾਹ ਨਹੀਂ ਸੀ ਬਚਿਆ। ਆਖਿਰ ਵੀਰ ਬਹਾਦਰ ਆਪਣੀ ਭੋਲੀ ਧੀ ਦੇ ਸੁਪਨੇ ਅੱਗੇ ਹਾਰ ਗਿਆ। ਪਰ ਸਾਬਰੀ ਦੀ ਮਾਂ ਪਾਵਾ ਰੂਪਾ ਹਲੇ ਵੀ ਸਾਬਰੀ ਨੂੰ ਸਮਝਾ ਰਹੀ ਸੀ ਕਿ ਦੇਖ ਧੀਏ, ਕਮਲ ਨਹੀਂ ਘੁੱਟੀਦਾ ਹੁੰਦਾ, ਇਹ ਦੁਨੀਆ ਬਹੁਤ ਤੇਜ਼ ਆ, ਤੂੰ ਏਂ ਭੋਲੀ, ਤੂੰ ਹਲੇ ਦੇਖੀ ਨਹੀਂ ਦੁਨੀਆ।
ਇਹ ਬਾਹਰੋਂ ਹੋਰ ਹੈ ਤੇ ਅੰਦਰੋਂ ਹੋਰ ਹੈ। ਇਹ ਇੰਨੀ ਸਿੱਧੀ ਨਹੀਂ ਹੈ ਜਿੰਨੀ ਦਿਸਦੀ ਹੈ। ਪਰ ਸਾਬਰੀ ਟਸ ਤੋਂ ਮਸ ਨਹੀਂ ਹੋ ਰਹੀ ਸੀ। ਵੀਰ ਬਹਾਦਰ ਨੇ ਵੀ ਸਾਬਰੀ ਨੂੰ ਗੁੱਸੇ ਵਿੱਚ ਭੇਜਣ ਲਈ ਹਾਂ ਤਾਂ ਕਰ ਦਿੱਤੀ, ਪਰ ਅੰਦਰੋਂ ਉਹ ਵੀ ਖੁਸ਼ ਨਹੀਂ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਬੇਅੰਤ ਸਿੰਘ ਬਰੀਵਾਲਾ ਵੀਰ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ।